ਹਾਂਜੀ, ਜੇ ਨਸ਼ਾ ਛੱਡਣਾ ਤਾਂ ਇੱਕ ਨਿੱਕੀ ਜਿਹੀ ਗੱਲ ਆਪਣੇ ਦਿਮਾਗ ਵਿੱਚ ਸੋਚ ਕੇ ਦੇਖਿਓ ਕਿ ਇੱਕ ਨਸ਼ੇ ਕਰਕੇ ਆਪਾਂ ਆਪਣੇ ਘਰਦਿਆਂ ਨੂੰ ਤੰਗ ਕਰੀ ਜਾਂਦੇ ਆ। ਜਿਹੜੇ ਬਜ਼ੁਰਗਾਂ ਨੂੰ ਆਪਾਂ ਸਾਂਭਣਾ, ਆਹ ਉਮਰ ਦੇ ਵਿੱਚ ਬਜ਼ੁਰਗ ਆਪਾਂ ਨੂੰ ਸਾਂਭੀ ਜਾਂਦੇ ਆ ਸਿਰਫ ਇੱਕ ਨਸ਼ੇ ਕਰਕੇ। ਇੱਕ ਨਸ਼ੇ ਕਰਕੇ ਯਾਰ ਇੰਨੇ ਗਿਰ ਚੁੱਕੇ ਆਪਾਂ ਕਿ ਆਪਾਂ ਨੂੰ ਆਪਣੇ ਘਰ ਦੇ ਨਹੀਂ ਦਿਖਦੇ। ਜਿੱਦਣ ਨਿੱਕੀ ਜਿਹੀ ਗੱਲ ਤੁਹਾਡੇ ਦਿਮਾਗ ਦੇ ਵਿੱਚ ਪੈ ਗਈ ਵੀ ਯਾਰ ਨਸ਼ੇ ਕਰਕੇ ਮੇਰਾ ਪਰਿਵਾਰ ਖਤਮ ਹੋ ਰਿਹਾ, ਮੇਰੇ ਘਰਦਿਆਂ ਦੀਆਂ ਉਮਰਾਂ ਘਟ ਰਹੀਆਂ, ਤੇ ਉੱਦਣ ਨਸ਼ਾ ਆਟੋਮੈਟਿਕ ਹੀ ਛੱਡਿਆ ਜਾਊਗਾ। ਤੇ ਯਾਰ ਮਾਵਾਂ ਦੇਖ ਲਾ, ਚਾਹੇ ਆਪਾਂ ਨਸ਼ਾ ਵੀ ਕਰਦੇ ਹਾਂ, ਕੁਛ ਵੀ ਕਰਦੇ ਹਾਂ ਜਦੋਂ, ਤੇ ਸੈਂਟਰ ਦੇ ਵਿੱਚ ਭੇਜ ਕੇ ਵੀ ਮਾਂ ਮਾਵਾਂ ਕਰਦੀਆਂ ਹੁੰਦੀਆਂ, ਯਾਰ ਇਹਨੂੰ ਪੰਜੀਰੀ ਦੇ ਦਈਏ ਜੀ, ਇਹਨੂੰ ਦੁੱਧ ਲਵਾ ਦਿਓ, ਇਹਨੂੰ ਦਹੀਂ ਦੇ ਦਿਓ, ਤੇ ਦੇਖ ਲਾ ਮਾਂ ਦਾ ਪਿਆਰ ਫਿਰ ਵੀ ਨਹੀਂ ਘਟਦਾ। ਤੇ ਜੇ ਆਪਾਂ ਨਿੱਕੀ ਜਿਹੀ ਗੱਲ ਸੋਚ ਲਈਏ, ਯਾਰ ਮੇਰੇ ਕਰਕੇ ਮੇਰੇ ਘਰ ਦੇ ਇੰਨਾ ਕੁਝ ਕਰਦੇ ਫਿਰਦੇ ਆ, ਤੇ ਇੱਕ ਨਸ਼ੇ ਤੋਂ ਹੀ ਰੋਕਦੇ ਆ। ਜੇ ਨਸ਼ਾ ਆਪਾਂ ਛੱਡ ਦਾਂਗੇ ਯਾਰ, ਉਹਨਾਂ ਦੀਆਂ ਉਮਰਾਂ ਵੀ ਵੱਧ ਜਾਣਗੀਆਂ ਤੇ ਤੁਹਾਡੀ ਜ਼ਿੰਦਗੀ ਵੀ ਵਧੀਆ ਬਣ ਜਾਊਗੀ। ਤੇ ਉਮੀਦ ਕਰਦਾ ਯਾਰ ਕੋਸ਼ਿਸ਼ ਸਾਰੇ ਭਰਾ ਕਰੋਗੇ ਨਸ਼ਾ ਛੱਡਣ ਦੀ। ਧੰਨਵਾਦ ਜੀ।